ਮੈਂ ਤੇ ਮੇਰਾ ਚਾਚਾ ਆਏ ਆਂ ਜੀ ਅੱਜ ਖੱਟੜਾ ਪੋਟੈਟੋ ਮੇਲੇ ਤੇ ਜੀ। ਦੇਖੋ ਜੀ, ਆਪਾਂ ਮੇਲੇ ਦੇ ਅੰਦਰ ਐਂਟਰ ਹੋ ਗਏ ਜੀ। ਕਰਤਾਰ ਵਾਲਿਆਂ ਦੀ ਖੜੀ ਹੈ ਜੀ ਕੰਬਾਈਨ। ਇਹ ਦੇਖੋ ਜੀ, ਚਾਚਾ ਸਫਲ ਕਿਸਾਨ ਬਣਿਆ ਹੋਇਆ। ਆਪਾਂ ਤੁਹਾਨੂੰ ਬਾਹਰ ਮਸ਼ੀਨਾਂ ਦਿਖਾਉਂਦੇ ਜੀ। ਰੋਟੀ ਪਾਣੀ ਦਾ ਪੂਰਾ ਪ੍ਰਬੰਧ ਸੀਗਾ ਜੀ। ਹਾਂ ਜੀ, ਇਹ ਮੇਲਾ ਲੱਗਾ ਹੈ ਖੰਨਾ ਕਿੰਗ ਕ੍ਰਿਸਟਲ ਰੈਸਟੋਰੈਂਟ 'ਚ। ਆ ਦੇਖੋ ਜੀ, ਸੋਨਾਲੀਕਾ ਵਾਲਿਆਂ ਦੀ ਕੰਬਾਈਨ ਮਸ਼ੀਨ ਖੜੀ ਹੈ। ਦੇਖੋ ਜੀ, ਕਿੱਡੇ ਕਿੱਡੇ ਸੰਦ। ਗਾਹਾਂ ਟਰਾਲੀਆਂ ਵੀ ਦਿਖਾਵਾਂਗੇ ਜੀ। ਵੈਲਡਿੰਗ ਸੈੱਟ ਨੇ ਜੀ। ਦੇਖੋ ਜੀ, ਆਹ ਗੰਨੇ ਵਾਲਾ ਰੂਟਾਵੀਟਰ ਹੈ ਜੀ, ਨਾਲੇ ਗਡਾਈ ਵਧੀਆ ਹੁੰਦੀ ਹੈ ਇਹਦੇ ਨਾਲ ਜੀ, ਨਾ ਤਾਂ ਕੱਖ ਹੁੰਦਾ ਜੀ ਖੇਤ 'ਚ, ਇਹ ਵੀ ਬਹੁਤ ਵਧੀਆ ਚੀਜ਼ ਹੈ ਜੀ। ਦੇਖੋ ਜੀ, ਆ ਰਿਹਾ ਜੀ ਤੋਤਾ ਹਲ। ਹਾਂ ਦੇਖੋ ਜੀ, ਆਹ ਆ ਗਏ ਸਾਡੇ ਮਹਿੰਦਰਾ ਅਰਜਨ ਵੈਲੀ ਹੋਣੀ। ਆਹ ਦੇਖੋ ਜੀ, ਬਲਦੇਵ ਵਾਲਿਆਂ ਦੀ PTO trolley. ਦੇਖੋ ਜੀ, ਟਰੱਕ ਵਾਲਾ ਹਿੱਸਾ ਜੀ। ਦੇਖੋ ਜੀ, ਹੁੱਕ ਕਿੰਨੀ ਹੈਵੀ ਹੈ ਜੀ।